ਇੱਥੇ ਜੋ ਮਾੜੇ ਸੰਕਟ ਦਾ ਦੌਰ ਚੱਲ ਰਿਹਾ ਹੈ, ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ, ਫਸਲਾਂ ਸਾਰੀਆਂ ਰੁੜ ਗਈਆਂ ਨੇ। ਫਸਲ ਦੇ ਨਾਲ ਨਾਲ ਜਿਹੜਾ ਅ, ਕਿਸਾਨ ਛੋਟੇ ਦੇ ਨਾਲ ਜਿਹੜਾ ਮਜ਼ਦੂਰ ਦਾ ਕੰਮ ਵੀ ਜਿਹੜਾ ਬਿਲਕੁਲ ਖਤਮ ਹੋ ਚੁੱਕਿਆ ਹੈ।
ਜੀ।
ਔਰ ਪਿੱਛੋਂ ਸਮਾਜ ਸੇਵੀ ਸੰਸਥਾਵਾਂ, Punjab ਸਰਕਾਰ ਵੀ ਬਹੁਤ ਸਹਾਇਤਾ ਕਰ ਰਹੀ ਹੈ। ਔਰ ਇਹੀ ਕਹਿਣਾ ਚਾਹਾਂਗੇ ਕਿ ਜਲਦੀ ਪਰਮਾਤਮਾ ਜਿਹੜਾ ਹੈ ਇਸ ਸੰਕਟ ਨੂੰ ਦੂਰ ਕਰੇ ਤੇ ਫਿਰ ਇੱਥੇ ਖੁਸ਼ਹਾਲੀ ਹੋਵੇ, ਹਰੀਆਂ ਭਰੀਆਂ ਫਸਲਾਂ ਹੋਣ, ਕਿਉਂਕਿ ਇਹ ਬਾਰਡਰ ਦੇ ਉਹੀ ਗਰੀਬ ਕਿਸਾਨ ਨੇ ਜਿਹੜੇ ਦੇਸ਼ ਦੇ ਵੇਲੇ ਜੰਗ ਵੇਲੇ ਕੰਮ ਆਉਂਦੇ ਨੇ, ਫੌਜ ਦੀ ਹਰ ਵੇਲੇ ਸਹਾਇਤਾ ਕਰਦੇ ਨੇ ਤੇ ਦੇਸ਼ ਨੂੰ ਬਚਾਉਂਦੇ ਨੇ। ਪਰ ਅੱਜ ਇਹਨਾਂ ਤੇ ਸੰਕਟ ਆਇਆ ਹੈ, ਤਾਂ ਉਹਦੇ ਵਾਸਤੇ ਜਿਹੜਾ ਅਸੀਂ ਅਰਦਾਸ ਕਰਦੇ ਹਾਂ ਕਿ ਜੋ ਹੈ ਸਮ- ਚੰਗਾ ਸਮਾਂ ਵੀ ਮਾੜਾ ਆਇਆ ਤਾਂ ਇਹਨੂੰ ਅ, ਪ੍ਰਮਾਤਮਾ ਲੈ ਜਾਵੇ ਪਾਣੀ ਨੂੰ ਅੱਗੇ ਤੱਕ ਕੇ ਔਰ ਚੰਗਾ ਸਮਾਂ ਸਾਡੇ ਵਾਸਤੇ ਆਵੇ, ਫੇਰ ਇੱਥੇ ਜਿਹੜੀ ਹਰਿਆਲੀ ਹੋਵੇ, ਕਿਸਾਨ ਵੀ ਖੁਸ਼ਹਾਲ ਹੋਵੇ, ਮਜ਼ਦੂਰ ਵੀ ਖੁਸ਼ਹਾਲ ਹੋਵੇ। ਅਸੀਂ ਤਾਂ ਇਹੀ ਅਰਦਾਸ ਕਰਦੇ ਹਾਂ ਪ੍ਰਮਾਤਮਾ ਅੱਗੇ।
ਜੀ। ਜੀ, ਜੇ ਗੱਲ ਕਰੀਏ ਇਸ ਪਿੰਡ ਦੀ ਤਾਂ ਜਿਹੜੇ ਕਾਫੀ ਘਰਾਂ ਦੇ ਵਿੱਚ, ਗਲੀਆਂ ਦੇ ਵਿੱਚ ਵੀ ਪਾਣੀ ਹੈ, ਤਾਂ ਕੀ ਕੀ ਪਰੇਸ਼ਾਨੀਆਂ ਜਿਹੜੀਆਂ ਵੇਖਣ ਨੂੰ ਮਿਲਦੀਆਂ?
ਪਰੇਸ਼ਾਨੀਆਂ ਜੋ ਸਾਈਡ ਤੇ ਘਰ ਨੇ, ਥੋੜੀ ਪਾਣੀ ਦੀ ਦਿੱਕਤ ਆ ਰਹੀ ਹੈ। ਪਾਣੀ ਪਿੱਛੋਂ ਜਿਹੜੇ ਵੀਰ ਸਪਲਾਈ ਕਰ ਰਹੇ ਨੇ ਸਾਨੂੰ, ਸਮਾਜ ਸੇਵੀ ਸੰਸਥਾਵਾਂ ਵੀ, Punjab ਸਰਕਾਰ ਵੀ। ਔਰ ਪਰੇਸ਼ਾਨੀਆਂ ਤਾਂ ਕੁਝ ਘਰਾਂ ਦੇ ਵਿੱਚ ਪਾਣੀ ਵੜਿਆ ਹੈ। ਹੁਣ ਕੀ ਕਰ ਸਕਦੇ ਹਾਂ, ਕੁਦਰਤ ਦਾ ਕਹਿਰ ਹੈ ਜੀ।
ਜੀ, ਹੋਰ ਕੀ ਕੀ ਪਰੇਸ਼ਾਨੀਆਂ ਆ ਰਹੀਆਂ ਜਿਹੜੀਆਂ ਜਨਤਾ ਨੂੰ ਤੁਸੀਂ ਦੱਸਣਾ ਚਾਹੁੰਦੇ ਹੋ, ਕਿਉਂਕਿ ਹਾਲਾਤ ਕਾਫੀ ਨਾਜ਼ੁਕ ਨੇ, ਪਾਣੀ ਘਰਾਂ 'ਚ ਵੜ ਚੁੱਕਿਆ, ਗਲੀਆਂ 'ਚ ਪਾਣੀ ਹੈ, ਕਿਸ ਤਰ੍ਹਾਂ ਦੀਆਂ ਜਿਹੜੀਆਂ ਪਰੇਸ਼ਾਨੀਆਂ ਹੋ ਰਹੀਆਂ?
ਦੇਖੋ ਜੀ, ਇਹ ਪਰੇਸ਼ਾਨੀਆਂ ਤਾਂ ਨਜ਼ਰ ਆ ਹੀ ਰਹੀਆਂ ਨੇ, ਇਦੋਂ ਅੱਗੇ ਹੋਰ ਪਰੇਸ਼ਾਨੀਆਂ ਵੀ ਆ ਸਕਦੀਆਂ ਨੇ, ਜਿਵੇਂ ਕਈ ਤਰ੍ਹਾਂ ਦੀ ਬਿਮਾਰੀਆਂ ਫੈਲਦੀਆਂ ਨੇ।
ਜੀ।
ਉਹਦੇ ਵਾਸਤੇ ਅਸੀਂ ਉਮੀਦ ਕਰਦੇ ਹਾਂ ਜਿਸ ਤਰ੍ਹਾਂ ਅੱਗੇ ਅ, ਸੇਵਾ ਸਮਾਜ ਸੇਵੀ ਕਰ ਰਹੇ ਨੇ ਜਾਂ Punjab ਸਰਕਾਰ ਕਰ ਰਹੀ ਹੈ, ਉਸੇ ਤਰ੍ਹਾਂ ਆਪੇ ਮਤਲਬ ਪ੍ਰਬੰਧ ਕਰਨਗੇ, ਕਿਉਂਕਿ Punjabi Punjabi ਦੇ ਭਰਾ ਨੇ। ਪਿੱਛੋਂ ਸਾਡੇ ਹੁਣ ਵੇਖੋ, ਮੈਂ ਕੱਲ੍ਹ ਇੱਕ ਦੇਖ ਰਿਹਾ ਸੀ, ਉੱਥੇ ਲਾਧੂ ਕਾਚੋਂ ਦੋ ਤਿੰਨ ਜਿਹੜੇ ਆ ਟਰਾਲੇ ਭਰੀ ਕੇ ਸਾਡੇ ਮੁਸਲਮਾਨ ਵੀਰ ਉਹ ਲਿਆਏ ਨੇ ਰਾਸ਼ਨ ਪਾਣੀ ਦੇ, ਉਧਰ ਪਿੱਛੇ ਲੈ ਗਏ ਨੇ ਆ ਉਹ ਬਾਰਡਰ ਵਾਲੀ ਸਾਈਡ।
ਜੀ।
ਔਰ ਹੋਰ ਰਾਜਸਥਾਨ ਤੋਂ ਸਮੱਗਰੀ ਕੋਈ ਲਿਆ ਰਿਹਾ, ਕੋਈ ਹਰਿਆਣੇ ਤੋਂ ਲਿਆ ਰਿਹਾ। ਮਤਲਬ ਇੱਕ ਨਾਲ ਇੱਕ ਮੋਢੇ ਨਾਲ ਮੋਢਾ ਜੋੜ ਕੇ ਇੱਕ ਦੂਸਰੇ ਦੇ ਖੜੇ ਆ ਉਹਨਾਂ ਸਾਰ।
ਜੀ, ਜਾਣਕਾਰੀ ਚਾਹਾਂਗੇ ਕਿ ਜਿੱਥੇ ਜਿੱਥੇ ਪਾਣੀ ਇਹ ਇੰਨਾ ਇੰਨਾ ਖੜ ਗਿਆ ਹੈ, ਕੀ ਲੱਗਦਾ ਕਿ ਉੱਥੇ ਜਿਹੜੀ ਆਉਣ ਵਾਲੀ ਕਣਕ ਦੀ ਫਸਲ ਹੋ ਜਾਏਗੀ?
ਹਾਂਜੀ, ਲੇਟ ਹੋਏਗੀ, ਹੋਏਗੀ, ਪਰਮਾਤਮਾ ਕਰੇਗਾ ਕਿ ਚੰਗੇ ਦਿਨ ਆਉਣਗੇ, ਪਰ ਥੋੜਾ ਸਮਾਂ ਲੱਗੇਗਾ।
ਜੀ।
ਪਰ ਅਰਦਾਸ ਕਰਦੇ ਹਾਂ ਕਿ ਜਲਦੀ ਜਿਹੜਾ ਹੈ ਹੋਰ ਘਟੇਗਾ ਔਰ ਜਲਦੀ ਇੱਥੋਂ ਜਿਹੜਾ ਲਾਂਘਾ ਵੀ ਸ਼ੁਰੂ ਹੋਵੇ ਖੇਤਾਂ ਵੱਲ, ਔਰ ਅਗਲੀ ਬਿਜਾਈ ਦੀ ਜਿਹੜਾ ਹੈ ਲੋਕ ਆਪਦੀ ਤਿਆਰੀ ਕਰ ਸਕਣ ਜੀ।
ਜੇ ਗੱਲ ਕਰੀਏ ਰਕਬੇ ਦੀ ਤਾਂ ਇਸ ਇਲਾਕੇ ਦਾ ਕਿੰਨਾ ਕੁ ਰਕਬਾ ਜਿਹੜਾ ਹੜ੍ਹਾਂ ਦੀ ਮਾਰ ਹੇਠ ਆ ਗਿਆ ਹੈ?
ਕਾਫੀ ਜੀ, ਇੱਥੇ ਵੇਖੋ ਹਜ਼ਾਰਾਂ ਏਕੜ ਹੀ ਫਸਲ ਤਬਾਹ ਹੋ ਗਈ ਜੀ, ਬਹੁਤ ਹੀ।
ਤੇ ਇੱਥੇ ਜਿਹੜੇ ਘਰ ਨੇ ਉਹ ਜਿਹੜੇ ਤਕਰੀਬਨ ਹੀ ਸਾਰਿਆਂ ਕੋਲੇ ਪੈਲੀ ਆ ਜਾਂ ਸਾਰੇ ਮਜ਼ਦੂਰ ਤੋਂ?
ਨਹੀਂ, ਮਜ਼ਦੂਰ ਤਬਕਾ ਵੀ ਹੈ, ਕਿਸਾਨ ਛੋਟੇ ਨੇ, ਦੋ ਦੋ ਕਿੱਲਿਆਂ ਵਾਲੇ, ਚਾਰ ਚਾਰ ਕਿੱਲਿਆਂ ਵਾਲੇ। ਅੱਧੇ ਪਿੰਡ ਦੀ ਪੈਲੀ ਤਾਂ ਖੇਤੀ ਤਾਰ ਤੋਂ ਅੰਦਰ ਹੈ ਜੀ।
ਜੀ।
ਹਾਂਜੀ, ਜਿੱਥੇ ਬੀਐਸਐਫ ਦੀ ਪਰਮਿਸ਼ਨ ਤੋਂ ਬਗੈਰ ਆਪਾਂ ਅੰਦਰ ਜਾ ਨਹੀਂ ਸਕਦੇਗੇ।
ਜੀ।
ਉਹਨਾਂ ਦੇ ਅੰਡਰ ਵਿੱਚ ਹੀ ਕੰਮ ਕਰਨਾ ਪੈਂਦਾ, ਚਾਹੇ ਧੁੱਪ ਹੋਵੇ, ਚਾਹੇ ਅ, ਅ, ਗਰਮੀ ਹੋਵੇ, ਸਰਦੀ ਹੋਵੇ, ਮਤਲਬ ਜਿਹੜਾ ਟਾਈਮ ਟੂ ਟਾਈਮ ਹੀ ਸਾਨੂੰ ਜਿਹੜਾ ਸਮਾਂ ਮਿਲਦਾ ਕੰਮ ਕਰਨ ਨੂੰ।
ਜੀ।
ਉਹਦੇ ਵਿੱਚ ਵੀ ਅੱਗੇ ਵਾਲੇ ਹੋਰ ਬਹੁਤ ਦੁਖੀ ਨੇ, ਜੰਗਲੀ ਜਾਨਵਰ ਵੀ ਖਰਾਬ ਕਰਦੇ ਨੇ ਫਸਲ, ਪਰ ਇਸ ਵਾਰੀ ਤਾਂ ਹੁਣ ਸਾਰਾ ਪਿੱਛੇ ਵੀ ਤਬਾਹੀ ਹੋ ਗਈ, ਅੱਗੇ ਵੀ ਹੋ ਗਈ।
ਜੀ, ਇਸ ਵੇਲੇ ਕੋਈ ਬੇਨਤੀ ਜਾਂ ਸੰਦੇਸ਼?
ਸੰਦੇਸ਼ ਸਮਾਜ ਸੇਵੀ ਜਥੇਬੰਦੀਆਂ ਨੂੰ ਔਰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਪਹਿਲਾਂ ਵੀ ਕਹਿ ਚੁੱਕਿਆ ਔਰ ਇਹ ਕਿ ਅਪੀਲ ਕਰਦੇ ਹਾਂ Punjab ਸਰਕਾਰ ਨੂੰ, ਸਮਾਜ ਸੇਵੀ ਜਥੇਬੰਦੀਆਂ ਨੂੰ ਵੀ ਕਿ ਜਿਹੜਾ ਅੱਗੇ ਆਉਣ ਵਾਲਾ ਸਮਾਂ, ਜਿਸ ਤਰ੍ਹਾਂ ਸਾਡੀ ਬਿਜਾਈ ਦਾ ਸਮਾਂ ਆਵੇਗਾ, ਉਹਦੇ ਵਾਸਤੇ ਡੀਏਪੀ, ਡੀਜ਼ਲ, ਬੀਜ ਦੀ ਜਿਹੜੀ ਇਹ ਸੇਵਾ ਕਰ ਦਿੱਤੀ ਜਾਵੇ ਤਾਂ ਬਹੁਤ ਵਧੀਆ ਹੈ, ਕਿਉਂਕਿ ਕਿਸਾਨ ਤਾਂ ਅੱਗੇ ਮਰਿਆ ਪਿਆ। ਜਿਹਨੂੰ ਫਸਲ ਦੀ ਆਸ ਸੀ, ਡੇਢ ਡੇਢ ਦੋ ਲੱਖ ਦੀ ਫਸਲ ਹੋਣੀ ਸੀ, ਡੇਢ ਦੋ ਲੱਖ ਦੀ, ਉਹ ਅੱਜ ਉਹਨੇ ਪੈਸੇ ਹੀ ਚੱਕ ਕੇ ਜਿਹੜਾ ਹੈਗਾ ਆਪਣੇ ਉਹ ਬੈਠਾ ਹੈ ਤੇ ਅੱਗੇ ਦਬਾਊ ਹੋ ਗਿਆ, ਉਹਨਾਂ ਦੀਆਂ ਵਿਆਜਾਂ ਹੀ ਮਤਲਬ ਉਹਨਾਂ ਨਹੀਂ ਉੱਪਰ ਹੋਣ ਦੇਣਗੀਆਂ।